ਗੱਲ ਇਸ ਤੇ ਵਿਚਾਰ ਕਰੀਏ ਕਿ ਅੱਗਾਂ ਲਾਉਣ ਲਈ ਪੰਜਾਬ ਹੀ ਕਿਉਂ ਚੁਣਿਆ? ਪੰਜਾਬ ਹੀ ਕਿਉਂ ਚੁਣਿਆ? ਕੀ ਕਿਸੇ ਹੋਰ ਸੂਬੇ 'ਚ ਕਣਕ ਨਹੀਂ ਹੁੰਦੀ? ਰਾਜਸਥਾਨ 'ਚ ਨਹੀਂ ਹੁੰਦੀ? ਹਰਿਆਣਾ 'ਚ ਨਹੀਂ ਹੁੰਦੀ? ਮੱਧ ਪ੍ਰਦੇਸ਼ 'ਚ ਨਹੀਂ ਹੁੰਦੀ? ਹੁੰਦੀ ਹੈ। ਪੰਜਾਬ ਹੀ ਕਿਉਂ ਚੁਣਿਆ ਗਿਆ? ਇਸ ਤੇ ਗੌਰ ਕਰਨ ਦੀ ਲੋੜ ਹੈ। ਹਰ ਸਾਲ ਸਪਾਰਕਿੰਗ ਨਾਲ ਕਿਸਾਨਾਂ ਦੀਆਂ ਕਣਕਾਂ ਨੂੰ ਅੱਗ ਲੱਗਦੀ ਹੈ। ਨਾ ਕਦੇ ਸਰਕਾਰ ਨੇ, ਨਾ ਕਦੇ ਪਾਵਰਕਾਮ ਨੇ ਕੋਈ ਪੁਖਤਾ ਪ੍ਰਬੰਧ ਕੀਤੇ। ਜਿੰਨੇ ਵੱਡੇ ਪੱਧਰ ਤੇ ਇਸ ਵਾਰ ਪੰਜਾਬ 'ਚ ਅੱਗਾਂ ਲੱਗੀਆਂ ਨੇ, ਇਹ ਕਿਉਂ ਲੱਗੀਆਂ ਨੇ, ਇਹ ਕਿਹਨੇ ਲਾਈਆਂ ਨੇ ਤੇ ਕਿਹਨੇ ਲਵਾਈਆਂ ਨੇ, ਇਸ ਦਾ ਰਾਜ਼ ਵੀ ਖੋਲ੍ਹਾਂਗੇ ਤੇ ਸਬੂਤ ਵੀ ਪੇਸ਼ ਕਰਾਂਗੇ। ਜੇ ਹੁਣ ਵੀ ਨਾ ਜਾਗੇ, ਜੇ ਹੁਣ ਵੀ ਨਾ ਸਮਝੇ, ਅੱਜ ਤਾਂ ਤੁਹਾਡੀਆਂ ਕਣਕਾਂ ਨੂੰ ਅੱਗ ਲੱਗੀ ਹੈ, ਕੱਲ੍ਹ ਨੂੰ ਤੁਹਾਡੇ ਘਰਾਂ ਨੂੰ ਅੱਗ ਲੱਗੂ, ਕੱਲ੍ਹ ਦੇ ਤੁਹਾਡੇ ਘਰਾਂ ਤੇ ਬੁਲਡੋਜ਼ਰ ਚੱਲਣਗੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e Qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਜੇ ਅੱਜ ਤੋਂ 50 ਕੁ ਸਾਲ ਪਿੱਛੇ ਚਲੇ ਜਾਈਏ ਤਾਂ ਕਿਸਾਨ ਦੀਆਂ ਸਿਰਫ ਦੋ ਹੀ ਫਸਲਾਂ ਹੁੰਦੀਆਂ ਸੀ, ਹਾੜ੍ਹੀ ਤੇ ਸਾਉਣੀ। ਬੇਸ਼ੱਕ ਸਾਉਣੀ ਦੀਆਂ ਫਸਲਾਂ ਘੱਟ ਕੀਮਤੀ ਨਹੀਂ ਸੀ ਹੁੰਦੀਆਂ, ਪਰ ਫਿਰ ਵੀ ਕਿਸਾਨ ਜਦੋਂ ਵੀ ਗੱਲ ਕਰਦਾ ਹੈ, ਉਹ ਇਹੀ ਕਹਿੰਦਾ ਹੈ ਕਿ ਇਸ ਵਾਰ ਹਾੜ੍ਹੀ ਵੇਲੇ ਆਪਾਂ ਆਹ ਕਰਾਂਗੇ, ਇਸ ਵਾਰ ਹਾੜ੍ਹੀ ਤੇ ਆਹ ਕਰਾਂਗੇ। ਹਾੜ੍ਹੀ ਦੀ ਫਸਲ ਨਾਲ ਕਿਸਾਨ ਦੇ ਕਿੰਨੇ ਹੀ ਅਰਮਾਨ ਜੁੜੇ ਹੁੰਦੇ ਨੇ, ਕਿੰਨੀਆਂ ਹੀ ਸੱਧਰਾਂ ਜੁੜੀਆਂ ਹੁੰਦੀਆਂ ਨੇ। ਇਹ ਨਹੀਂ ਕਿ ਇਸ ਵਾਰ ਹੀ ਕੁਛ ਹੋਇਆ। ਕਿਸਾਨ ਦੀ ਪੱਕੀ ਫਸਲ ਤੇ ਕਈ ਵਾਰੀ ਗੜੇਮਾਰੀ ਵੀ ਹੋ ਜਾਂਦੀ ਹੈ, ਕਈ ਵਾਰੀ ਅੱਗ ਲੱਗਣ ਦੀਆਂ ਇੱਕਾ ਦੁੱਕਾ ਘਟਨਾ ਵੀ ਵਾਪਰਦੀਆਂ ਰਹਿੰਦੀਆਂ ਨੇ। ਕਿਉਂ ਕਦੇ ਕਿਸੇ ਬੀੜੀ ਦਾ ਟੋਟਾ ਜਾਂ ਸਿਗਰਟ ਦੇ ਟੋਟੇ ਤੋਂ, ਜਾਂ ਆਮ ਤੌਰ ਤੇ ਹਾੜ੍ਹੀ ਦੇ ਦਿਨਾਂ 'ਚ ਚਾਹ ਜਿਹੜੀ ਹੈਗੀ ਹੈ ਉਹ ਖੇਤਾਂ 'ਚ ਹੀ ਬਣਦੀ ਸੀ, ਕੋਈ ਚੰਗਿਆੜਾ ਉੱਠ ਕੇ ਪੈ ਜਾਂਦਾ ਸੀ, ਪਰ ਉਸ ਅੱਗ ਤੇ ਫੌਰਨ ਕਾਬੂ ਪਾ ਲਿਆ ਜਾਂਦਾ ਸੀ। ਕੋਈ ਕਿੱਲਾ, 2 ਕਿੱਲੇ, ਅੱਧਾ ਕਿੱਲਾ, ਐਦੂੰ ਵੱਧ ਨੁਕਸਾਨ ਨਹੀਂ ਸੀ ਹੁੰਦਾ। ਤੇ ਅੱਜ ਦੇ ਯੁੱਗ ਵਿੱਚ ਜਦੋਂ ਦੇ ਬਿਜਲੀ ਪ੍ਰਗਟ ਹੋਈ ਹੈ, ਉਦੋਂ ਤੋਂ ਸਪਾਰਕਿੰਗ ਦੀਆਂ ਘਟਨਾ ਵੀ ਹੋਣ ਲੱਗੀਆਂ ਨੇ, ਜਿਹਦੇ ਨਾਲ ਕੁਝ ਜ਼ਿਆਦਾ ਨੁਕਸਾਨ ਵੀ ਹੋਣ ਲੱਗਿਆ ਹੈ। ਇਹ ਕਿਸਾਨਾਂ ਦਾ ਕਸੂਰ ਨਹੀਂ, ਇਹ ਪਾਵਰਕਾਮ ਵਾਲਿਆਂ ਦਾ ਤੇ ਸਾਡੀਆਂ ਸਰਕਾਰਾਂ ਦਾ ਕਸੂਰ ਹੈ। ਹਰ ਸਾਲ ਸਪਾਰਕਿੰਗ ਨਾਲ ਕਿਸਾਨਾਂ ਦੀਆਂ ਕਣਕਾਂ ਨੂੰ ਅੱਗ ਲੱਗਦੀ ਹੈ। ਨਾ ਕਦੇ ਸਰਕਾਰ ਨੇ, ਨਾ ਕਦੇ ਪਾਵਰਕਾਮ ਨੇ ਕੋਈ ਪੁਖਤਾ ਪ੍ਰਬੰਧ ਕੀਤੇ ਨੇ। ਇਹ ਹਰ ਵਾਰ ਹੁੰਦਾ ਹੈ।
ਪਰ ਇਸ ਵਾਰ ਜਿੰਨੀਆਂ ਅੱਗਾਂ ਪੰਜਾਬ 'ਚ ਲੱਗੀਆਂ ਨੇ, ਉਨੀਆਂ ਹੋਰ ਕਿਤੇ ਨਹੀਂ ਲੱਗੀਆਂ। ਨਾ ਹਰਿਆਣੇ 'ਚ ਲੱਗੀ ਹੈ, ਨਾ ਹਿਮਾਚਲ 'ਚ ਲੱਗੀ ਹੈ, ਨਾ ਰਾਜਸਥਾਨ 'ਚ ਲੱਗੀ ਹੈ, ਨਾ ਮੱਧ ਪ੍ਰਦੇਸ਼ 'ਚ ਲੱਗੀ ਹੈ। ਜਿੰਨੇ ਵੱਡੇ ਪੱਧਰ ਤੇ ਇਸ ਵਾਰ ਪੰਜਾਬ 'ਚ ਅੱਗਾਂ ਲੱਗੀਆਂ ਨੇ, ਇਹ ਕਿਉਂ ਲੱਗੀਆਂ ਨੇ, ਇਹ ਕਿਹਨੇ ਲਾਈਆਂ ਨੇ ਤੇ ਕਿਹਨੇ ਲਵਾਈਆਂ ਨੇ, ਇਸ ਦਾ ਰਾਜ ਵੀ ਖੋਲਾਂਗੇ ਤੇ ਸਬੂਤ ਵੀ ਪੇਸ਼ ਕਰਾਂਗੇ। ਇਸ ਵਾਰ ਜੋ ਅੱਗਾਂ ਲੱਗੀਆਂ ਨੇ, ਆਹ ਦੇਖੋ, ਇਹਨਾਂ ਅੱਗਾਂ ਦੀਆਂ ਲਪਟਾਂ ਨੇ ਹਜ਼ਾਰਾਂ ਕਿਸਾਨਾਂ ਦੇ ਅਰਮਾਨ ਝੁਲਸ ਦਿੱਤੇ, ਹਜ਼ਾਰਾਂ ਕਿਸਾਨਾਂ ਦੀਆਂ ਸੱਧਰਾਂ ਸੁਆਹ ਕਰ ਦਿੱਤੀਆਂ। ਦੇਖੋ ਕਿੰਨਾ ਭਿਆਨਕ ਰੂਪ ਹੈ ਇਸ ਅੱਗ ਦਾ, ਕਿੰਨਾ ਭਿਆਨਕ ਰੂਪ ਹੈ ਇਸ ਅੱਗ ਦਾ। ਕਿਹਦਾ ਕੀ ਝੁਲਸ ਗਿਆ, ਕਿਹਦਾ ਕੀ ਨੁਕਸਾਨ ਹੋ ਗਿਆ, ਇਹ ਤਾਂ ਬਾਅਦ ਵਿੱਚ ਜੋ ਸਰਕਾਰੀ ਅੰਕੜੇ ਆਉਣਗੇ ਨਾ, ਉਹਨਾਂ ਤੋਂ ਪਤਾ ਲੱਗੇਗਾ, ਜੋ ਕਿ ਸਹੀ ਤਸਵੀਰ ਪੇਸ਼ ਨਹੀਂ ਕਰਨਗੇ। ਮੋਦੀ ਸਾਹਿਬ ਦਾ ਸੈਟੇਲਾਈਟ, ਉਹ ਸਿਸਟਮ ਵੀ ਕਿਤੇ ਨਜ਼ਰ ਨਹੀਂ ਆਇਆ, ਉਹਨੇ ਕੋਈ ਫੋਟੋ ਨਹੀਂ ਖਿੱਚੀ, ਜਦੋਂ ਕਿ ਪ੍ਰਯਾਗਰਾਜ ਦੇ ਮੇਲੇ ਵੇਲੇ ਲੈਟਰਨ ਬੈਠਿਆਂ ਦੀਆਂ ਫੋਟੋਆਂ ਵੀ ਖਿੱਚੀਆਂ ਜਾਂਦੀਆਂ ਸੀ। ਕਿਉਂ ਨਹੀਂ ਖਿੱਚੀਆਂ, ਕਿਉਂ ਨਹੀਂ ਦੱਸੀਆਂ, ਕਿਉਂ ਨਹੀਂ ਸਪਸ਼ਟੀਕਰਨ ਦਿੱਤਾ ਸੈਟੇਲਾਈਟ ਨੇ? ਕਿਉਂਕਿ ਸੈਟੇਲਾਈਟ ਵੀ ਅੰਬਾਨੀਆਂ ਤੇ ਅਡਾਨੀਆਂ ਦੇ ਇਸ਼ਾਰੇ ਤੇ ਹੀ ਕੰਮ ਕਰਦਾ ਹੈ। ਕਿਸਾਨਾਂ ਨਾਲ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਤੋਂ ਉਹ ਸੈਟੇਲਾਈਟ ਨੂੰ ਅਲਰਜੀ ਹੈ। ਕਿੰਨੇ ਹੀ ਕਿਸਾਨਾਂ ਦੇ ਸੁਪਨੇ ਝੁਲਸ ਕੇ ਤਬਾਹ ਹੋ ਗਏ। ਆਹ ਦੇਖੋ, ਕਿਸਾਨ ਦੇ ਗਲ ਲੱਗ ਕੇ ਉਸ ਦੀ ਧੀ ਕਿੱਦਾਂ ਵਿਲਾਪ ਕਰ ਰਹੀ ਹੈ, ਕਿੱਦਾਂ ਆਪਣੇ ਪਿਓ ਨੂੰ ਦਿਲਾਸਾ ਦੇ ਰਹੀ ਹੈ। ਦੇਖੋ ਤਾਂ ਸਹੀ ਪਿਓ ਦਾ ਕੀ ਹਾਲ ਹੈ। ਇਹਨਾਂ ਹੀ ਅੱਗ ਦੀਆਂ ਲਪਟਾਂ ਨੇ, ਆਹ ਦੇਖੋ, ਇਹ ਕਿਸਾਨ ਦੀ 15 ਕਿੱਲੇ ਜ਼ਮੀਨ।
ਆਪਣੀ ਜੀ 15 ਕਿੱਲੇ ਸੀ ਤੇ ਮੇਰੇ ਕੋਲੇ ਸਾਰਾ ਵਾਹਣ ਠੇਕੇ ਤੇ ਸੀ।
ਤੁਹਾਡੇ ਕੋਲੇ ਸਾਰਾ ਵਾਹਣ ਠੇਕੇ ਤੇ?
ਹਾਂ।
ਕੀ ਰੇਟ ਨੂੰ ਬਾਈ ਜੀ?
ਮੇਰੇ ਕੋਲੇ 64 ਨੂੰ ਸੀਗਾ ਜੀ ਇਹ।
64,000?
ਹਾਂ।
ਤੇ ਬਾਈ ਗੁਜ਼ਾਰਾ ਇਹਦੇ ਤੋਂ ਹੈ?
ਇਸੇ ਤੇ ਬਾਈ, ਦਿਹਾੜੀਦਾਰ ਬੰਦੇ ਆ।
ਹਾਂ।
ਤੇ ਦੋ ਮਸ਼ੀਨਾਂ ਉਹ ਆਪਦੀ ਕੱਟਣੀ ਸੀ, ਰਾਤ ਸੁਬਾਹ ਅੱਗ ਲੱਗ ਗਈ।
ਤੇ ਫਿਰ ਬਾਈ ਹੁਣ ਫਿਰ ਅੱਗੇ ਕਿਵੇਂ ਚੱਲੂਗਾ?
ਹੁਣ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਵੀ ਸਾਨੂੰ ਕੋਈ ਸਾਡੀ ਬਾਂਹ ਫੜੀ ਜਾਵੇ ਤੇ ਨਹੀਂ ਅਸੀਂ ਮਰਨ ਕਿਨਾਰੇ ਆ।
ਕਿਉਂਕਿ
ਕੌਣ ਕਰੇਗਾ ਇਸ ਦਾ ਮੁਆਵਜ਼ਾ ਪੂਰਾ? ਕੋਈ ਨਹੀਂ, ਨਾ ਪੰਜਾਬ ਦੀ ਸਰਕਾਰ, ਨਾ ਸੈਂਟਰ ਦੀ ਸਰਕਾਰ। ਆਹ ਦੇਖੋ, ਆਹ ਮਾਤਾ ਜੀ ਕੀ ਕਹਿ ਰਹੀ ਹੈ।
ਤੇ ਬੜੀਆਂ
ਮਾਂ ਧੀਆਂ ਦੀ ਮਾਂ ਸੀਗੀ।
ਅੱਛਾ, ਤੁਹਾਡੀਆਂ ਸੀਗੀਆਂ ਧੀਆਂ ਉਹ? ਅੱਛਾ, ਦੱਸਦੇ ਪਏ ਸੀ। ਕਿੰਨੀਆਂ ਧੀਆਂ?
ਤਿੰਨ ਧੀਆਂ ਸਾਡੀਆਂ।
ਚੁੱਪ ਕਰ ਜਾ ਬਸ, ਨਹੀਂ ਤੇ ਕੁਆਰੀਆਂ ਕਿ ਵਿਆਹੀਆਂ ਵਿੱਚੋਂ?
ਇੱਕ ਵਿਆਹੀ, ਦੋ ਕੁਆਰੀਆਂ।
ਚੁੱਪ ਕਰ ਜਾ, ਕੋਈ ਚੁੱਪ ਕਰ ਜਾ, ਨਹੀਂ ਰੋਣਾ।
ਦੇਖ ਰਹੀਆਂ ਨੇ, ਪਰ ਕੁਝ ਨਹੀਂ ਕਰ ਸਕੀਆਂ, ਕਿਉਂਕਿ ਸਰਕਾਰਾਂ ਦੇ ਫਾਇਰ ਬ੍ਰਿਗੇਡ ਹੀ ਪਤਾ ਨਹੀਂ ਕਿੱਧਰ ਗਏ ਹੋਏ ਸੀ। ਕੀ ਕਰ ਸਕਦੀਆਂ ਸੀ? ਬੇਵਸ ਰੋ ਰਹੀਆਂ, ਕਿੱਦਾਂ ਵਿਰਲਾਪ ਕਰ ਰਹੀ ਹੈ ਮਾਂ। ਦੋਸਤੋ, ਅੱਗ ਤਾਂ ਵਾਰਿਸ ਸ਼ਾਹ ਦੇ ਜ਼ਮਾਨੇ ਵਿੱਚ ਲੱਗੀ ਸੀ, ਮੁਗਲਾਂ ਦੇ ਰਾਜ ਵੇਲੇ, ਅਕਬਰ ਜਹਾਂਗੀਰ ਦੇ ਰਾਜ ਵੇਲੇ ਅੱਗ ਲੱਗੀ ਤਾਂ ਹੋਊਗੀ। ਤਦੇ ਤਾਂ ਵਾਰਿਸ ਸ਼ਾਹ ਨੇ ਲਿਖਿਆ ਹੈ, ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ, ਦੇਖੋ ਆਣ ਕੇ ਕੌਣ ਬੁਝਾਉਂਦਾ ਈ? ਉਹ ਕੋਈ ਨਹੀਂ ਬੁਝਾਉਂਦਾ। ਉਹ ਜੱਟ ਦੇ ਖੇਤ ਨੂੰ ਅੱਗ ਲੱਗੀ ਐ। ਜਿਹਦੇ ਖੇਤ ਨੂੰ ਅੱਗ ਲੱਗੀ ਐ, ਉਹ ਬੀਬੀ, ਉਹ ਕਿਸਾਨ ਔਰਤ ਕਿੱਦਾਂ ਭੱਜੀ ਫਿਰਦੀ ਐ, ਕੱਲੀ ਹੀ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਲਿਆਉਂਦੀ ਐ ਤੇ ਤਮਾਸ਼ਬੀਨ ਉੱਥੇ ਖੜੇ ਦੇਖ ਰਹੇ ਨੇ। ਘੱਟੋ ਘੱਟ 50 ਬੰਦੇ ਖੜੇ ਨੇ, ਕਿਸੇ ਦੀ ਜੁਰਤ ਨਹੀਂ ਕਿ ਅਸੀਂ ਵੀ ਉਹਦੇ ਨਾਲ ਹੱਥ ਵਟਾਈਏ। ਕਿਉਂ? ਕਿਉਂਕਿ ਨੈਤਿਕਤਾ ਮਰ ਚੁੱਕੀ ਹੈ। ਦੋਸਤੋ, ਸੋਸ਼ਲ ਮੀਡੀਆ ਤੇ ਕੇਸ ਵੀ ਬਣ ਜਾਂਦੇ ਨੇ, ਸੋਸ਼ਲ ਮੀਡੀਆ ਵਾਲੇ ਖਤਮ ਵੀ ਕੀਤੇ ਗਏ, ਸੋਸ਼ਲ ਮੀਡੀਆ ਵਾਲਿਆਂ ਨੂੰ ਅੰਦਰ ਵੀ ਡੱਕਿਆ ਜਾਂਦਾ ਹੈ, ਅਕਾਊਂਟ ਵੀ ਬੰਦ ਕਰ ਦਿੱਤੇ ਜਾਂਦੇ। ਕਿਉਂ? ਕਿਉਂਕਿ ਸੋਸ਼ਲ ਮੀਡੀਆ ਜ਼ਮੀਨ ਨਾਲ ਜੁੜਿਆ ਹੁੰਦਾ ਹੈ, ਲੋਕਾਂ ਨਾਲ ਜੁੜਿਆ ਹੁੰਦਾ ਹੈ। ਸੋਸ਼ਲ ਮੀਡੀਆ ਦਾ ਸੈਟਲਾਈਟ ਹੀ ਦੱਸ ਰਿਹਾ ਹੈ ਕਿ ਅੱਗਾਂ ਕਿੱਥੇ ਕਿੱਥੇ ਲੱਗੀਆਂ ਤੇ ਕਿਹਨੇ ਕਿਹਨੇ ਲਾਈਆਂ ਤੇ ਕਿਉਂ ਲਾਈਆਂ। ਆ ਨਜ਼ਰ ਮਾਰ ਕੇ ਦੇਖੋ ਕਿ ਕੌਣ ਅੱਗ ਲਾ ਰਿਹਾ ਹੈ। ਦੇਖੋ, ਪੰਜਾਬੀ ਨਹੀਂ, ਇਹਨਾਂ ਲੋਕਾਂ ਤੋਂ ਅੱਗਾਂ ਲਵਾਈਆਂ ਜਾ ਰਹੀਆਂ ਨੇ। ਇਹ ਕੋਈ ਇੱਕਾ ਦੁੱਕਾ ਨਹੀਂ, ਇਹ ਸ਼ਰਾਰਤੀ ਅਨਸਰ ਨਾਲ, ਇਸ ਕਿਸਾਨਾਂ ਦੇ ਦੁਸ਼ਮਣ ਨਾਲ ਪੂਰੀ ਦੀ ਪੂਰੀ ਟੀਮ ਹੈ। ਇਹਦੇ ਸਾਥੀ ਉਹ ਸਾਹਮਣੇ ਖੜੇ ਨੇ, ਕਿਉਂਕਿ ਉਹਨਾਂ ਨੇ ਵੀ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣਾ ਹੈ। ਇਹਨੇ ਅੱਗ ਲਾ ਕੇ ਇਹ ਇਸ਼ਾਰਾ ਕਰਤਾ, ਬੜਾ ਖੁਸ਼ ਹੋ ਰਿਹਾ ਕਿ ਮੈਂ ਤਾਂ ਚੱਕ ਤੇ ਫੱਟੇ, ਤੁਸੀਂ ਕਰੋ ਹੁਣ ਅੱਗੇ ਕੰਮ। ਕੋਈ ਪਰਵਾਹ ਨਹੀਂ, ਕੋਈ ਖੌਫ ਨਹੀਂ, ਕੋਈ ਡਰ ਨਹੀਂ, ਕਿਉਂਕਿ ਇਹਦੇ ਸਿਰ ਤੇ ਕਿੰਨਾ ਦਾ ਹੱਥ ਹੈ ਉਹ ਤੁਹਾਨੂੰ ਆਪੇ ਸਮਝ ਆ ਜਾਊਗਾ। ਇਹਦੇ ਨਾਲ ਵੀਡੀਓ ਬਣਾਉਣ ਵਾਲੀ ਟੀਮ ਵੀ ਹੈ, ਕਿਉਂਕਿ ਜੇ ਇਹ ਵੀਡੀਓ ਨਹੀਂ ਬਣੂਗੀ ਇਹਦੀ ਅੱਗ ਲਾਉਂਦੇ ਦੀ, ਇਹਨੂੰ ਹਜ਼ਾਰਾਂ ਰੁਪਏ ਕਿੱਥੋਂ ਮਿਲਣਗੇ, ਇਹਨਾਂ ਨੂੰ ਲੱਖਾਂ ਰੁਪਏ ਕਿੱਥੋਂ ਮਿਲਣਗੇ? ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ ਕਿ ਜਾ ਕੇ ਅੱਗਾਂ ਲਾਓ, ਪੰਜਾਬ ਦੇ ਕਿਸਾਨਾਂ ਦੀਆਂ ਕਣਕਾਂ ਨੂੰ ਅੱਗ ਲਾਓ, ਹਰਿਆਣੇ ਨੂੰ, ਰਾਜਸਥਾਨ ਨੂੰ, ਮੱਧ ਪ੍ਰਦੇਸ਼ ਦੀ ਕਿਸੇ ਕਣਕ ਕੰਨੀ ਝਾਕਣਾ ਵੀ ਨਹੀਂ। ਕਿਉਂ? ਕਿਉਂਕਿ ਉੱਥੇ ਉਹਨਾਂ ਦੀਆਂ ਆਪਣੀਆਂ ਸਰਕਾਰਾਂ ਨੇ। ਪੰਜਾਬ ਦੇ ਕਿਸਾਨਾਂ ਨਾਲ ਹੀ ਕਿਉਂ ਦੁਸ਼ਮਣੀ ਹੈ? ਇਹ ਕੌਣ ਲਾ ਰਹੇ ਨੇ ਅੱਗਾਂ? ਕੌਣ ਲਵਾ ਰਿਹਾ ਇਹਨਾਂ ਤੋਂ? ਉਹੀ ਲੋਕ ਜਿਨ੍ਹਾਂ ਦੀ ਸਹਾਇਤਾ ਲਈ ਤਿੰਨ ਕਾਲੇ ਕਾਨੂੰਨ ਬਣਾਏ ਗਏ ਸੀ, ਜਿਨ੍ਹਾਂ ਦੇ ਖਿਲਾਫ ਕਿਸਾਨਾਂ ਨੇ ਮੋਰਚਾ ਲਾਇਆ ਸੀ ਤੇ ਕਾਨੂੰਨ ਰੱਦ ਕਰਵਾਏ ਸੀ। ਉਹਨਾਂ ਲੋਕਾਂ ਦੀ ਜੋ ਇੱਛਾ ਸੀ ਜ਼ਮੀਨਾਂ ਹੜੱਪਣ ਦੀ, ਉਹ ਪੂਰੀ ਨਹੀਂ ਸੀ ਹੋਈ। ਉਸੇ ਤੋਂ ਖਿਝੇ ਹੋਏ ਇਹਨਾਂ ਅੰਬਾਨੀਆਂ ਅਡਾਨੀਆਂ ਨੇ ਇਹ ਹਰਕਤਾਂ ਨੂੰ ਅੰਜਾਮ ਦਿੱਤਾ ਹੈ ਕਿ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਸਾੜ ਕੇ ਸੁਆਹ ਕਰ ਦਿਓ। ਪੰਜਾਬ ਦੇ ਕਿਸਾਨਾਂ ਨੂੰ ਖੇਤੀ ਨਾਲ ਹੀ ਇੰਨੀ ਨਫ਼ਰਤ ਹੋ ਜਾਵੇ, ਇੰਨੀ ਨਫ਼ਰਤ ਹੋ ਜਾਵੇ ਕਿ ਇਹ ਕਹਿ ਦੇਣ ਜ਼ਿਆਦਾ ਤੋਂ ਖੇਤੀ ਨਹੀਂ ਕਰਨੀ, ਆ ਵੇਚੋ ਜ਼ਮੀਨਾਂ। ਉਹ ਜ਼ਮੀਨਾਂ ਵਿਕਾਉਣ ਦੇ ਮਾਰੇ, ਜ਼ਮੀਨਾਂ ਖਰੀਦਣ ਲਈ ਤਿਆਰ ਬੈਠਾ, ਜ਼ਮੀਨਾਂ ਵਿਕਾਉਣ ਦੇ ਮਾਰਿਆਂ ਨੇ ਹੀ ਆਹ ਸਾਰਾ ਸ਼ਰਾਰਤਾਂ ਕੀਤੀਆਂ ਨੇ ਉਹਨਾਂ ਲੋਕਾਂ ਨੇ। ਉਹੀ ਅੱਗਾਂ ਲਵਾ ਰਹੇ ਨੇ, ਉਹਨਾਂ ਦਾ ਸਾਰਾ ਸਿਸਟਮ ਹੈ। ਕੋਈ ਸਰਕਾਰ ਕਿਉਂ ਨਹੀਂ ਬੋਲੀ? ਨਾ ਪੰਜਾਬ ਸਰਕਾਰ ਬੋਲੀ ਹੈ, ਨਾ ਸੈਂਟਰ ਦੀ ਸਰਕਾਰ ਬੋਲ ਰਹੀ ਹੈ। ਉਹੀ ਭਗਵੰਤ ਮਾਨ ਜਿਹੜਾ ਪਹਿਲਾਂ ਇੱਕ ਐਡਾ ਕੁ ਡਾਹਣੇ ਲੈ ਕੇ ਅੱਗ ਬੁਝਾਉਣ ਦਾ ਡਰਾਮਾ ਕਰ ਰਿਹਾ ਸੀ, ਅੱਜ ਜਦੋਂ ਪੰਜਾਬ 'ਚ ਅੱਗਾਂ ਲੱਗ ਰਹੀਆਂ ਸੀਆਂ, ਉਹੀ ਭਗਵੰਤ ਮਾਨ ਪੰਜਾਬ ਦਾ ਮੁਖੀ ਦਿੱਲੀ ਜਾ ਕੇ ਆਪਣੀ ਪਤਨੀ ਦੇ ਨਾਲ ਭੰਗੜਾ ਪਾ ਰਿਹਾ ਸੀ, ਭੰਗੜਾ ਪਾ ਸੀ। ਕਿਆ ਬਾਤ ਹੈ, ਕਿਆ ਬਾਤ ਹੈ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੇ ਐਸੇ ਮੁਖੀ ਤੇ। ਉਹਨਾਂ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਜਿਨ੍ਹਾਂ 'ਚ ਅਸੀਂ ਵੀ ਆਉਂਦੇ ਹਾਂ, ਇਹਨੂੰ ਮੁਖੀ ਬਣਾਇਆ। ਪੰਜਾਬ ਸੜ ਰਿਹਾ ਹੈ, ਅੱਗਾਂ ਲੱਗੀਆਂ ਹੋਈਆਂ, ਲਪਟਾਂ ਅਸਮਾਨਾਂ ਨੂੰ ਛੂਹ ਰਹੀਆਂ ਨੇ ਤੇ ਮੁਖੀ ਭੰਗੜਾ ਪਾ ਰਿਹਾ। ਆ ਹੋਰ ਦੇਖੋ, ਕਿਸਾਨ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਕਿਵੇਂ ਅੱਗ ਲਾਈ ਜਾ ਰਹੀ ਹੈ। ਆ ਦੂਸਰੀ ਘਟਨਾ ਦਿਖਾ ਰਿਹਾ। ਐਦੋਂ ਵੀ ਘਟੀਆ ਆ ਦੇਖੋ, ਕਿਉਂ ਨਹੀਂ ਫੜਦੀ ਸਰਕਾਰ? ਅੱਜ 3 ਜਾਂ 4 ਦਿਨ ਹੋ ਗਏ, ਕਿਉਂ ਨਹੀਂ ਇਹਨਾਂ ਨੂੰ ਹੱਥ ਪਾਇਆ ਜਾ ਸਕਦਾ? ਕਿਉਂ ਨਹੀਂ ਫੜਦੇ? ਕਿਉਂਕਿ ਸਾਰੀ ਮਿਲੀ ਭੁਗਤ ਹੀ ਹੋ ਰਹੀ ਹੈ। ਕਿੱਥੇ ਸੁੱਤਾ ਪਿਆ ਪੰਜਾਬ? ਉਹ ਕਿੱਥੇ ਸੁੱਤੀਆਂ ਪਈਆਂ ਨੇ ਕਿਸਾਨ ਜਥੇਬੰਦੀਆਂ? ਐਸਡੀਐਮਾਂ ਦੇ, ਡੀਸੀਆਂ ਦੇ ਦਫ਼ਤਰਾਂ ਅੱਗੇ ਧਰਨੇ ਲਾਉਣ ਵਾਲੇ ਕਿਸਾਨ ਭਰਾਓ, ਕਿੱਥੇ ਸੁੱਤੇ ਪਏ ਹੋ? ਕਿਉਂ ਨਹੀਂ ਇਹਨਾਂ ਗੁੰਡਿਆਂ ਨੂੰ ਫੜਦੇ? ਕਿਉਂ ਨਹੀਂ ਇਹਨਾਂ ਨੂੰ ਸੋਧਦੇ? ਕਿਉਂ ਨਹੀਂ ਇਹਨਾਂ ਦੇ ਪਿੱਛੇ ਕੌਣ ਸ਼ਕਤੀ ਕੰਮ ਕਰਦੀ ਹੈ, ਉਹਨੂੰ ਲੋਕਾਂ ਦੇ ਸਾਹਮਣੇ ਨੰਗਾ ਕਰਦੇ? ਜਿੰਦਾਬਾਦ ਮੁਰਦਾਬਾਦ ਕਰਨ ਨਾਲੋਂ ਇੱਥੋਂ ਸ਼ੁਰੂ ਹੁੰਦੀ ਹੈ, ਇੱਥੋਂ ਫੜੋ। ਇਹ ਸ਼ਰਾਰਤੀਆਂ ਨੂੰ ਜਦੋਂ ਇਹਨਾਂ ਦੀ ਗਿੱਚੀ ਨੱਪੋਗੇ, ਅੰਬਾਨੀਆਂ ਤੱਕ ਜਾਊਗੀ, ਅੰਬਾਨੀਆਂ ਤੱਕ ਪੈੜ ਜਾਊ ਇਹਨਾਂ ਦੀ। ਹੁਣ ਕੀ ਹੋਵੇਗਾ? ਅੱਗਾਂ ਤਾਂ ਲੱਗ ਗਈਆਂ, ਕਣਕਾਂ ਸੜ ਕੇ ਸੁਆਹ ਗਈਆਂ। ਹੁਣ ਕਿਸਾਨ ਆਗੂ ਕਰਨਗੇ ਜੀ 50-50 ਹਜ਼ਾਰ ਏਕੜ ਮੁਆਵਜ਼ਾ ਦਿਓ। ਪਹਿਲੀ ਗੱਲ ਤਾਂ ਇਹ ਕਿ 50,000 ਪਰ ਏਕੜ ਕਿਸੇ ਨੇ ਮੁਆਵਜ਼ਾ ਨਹੀਂ ਦੇਣਾ। ਮੰਨ ਲਓ ਕਿ ਜੇ ਦੇ ਵੀ ਦਿੱਤਾ ਤਾਂ ਡੀਸੀਆਂ ਤੋਂ ਤਹਿਸੀਲਦਾਰ, ਤਹਿਸੀਲਦਾਰ ਤੋਂ ਪਟਵਾਰੀ, ਪਟਵਾਰੀ ਤੋਂ ਕਿਸਾਨ ਤੱਕ ਆਉਂਦਾ ਆਉਂਦਾ 50,000 ਏਕੜ ਵਾਲਾ 10,000 ਹੀ ਰਹਿ ਜਾਊਗਾ। ਇਹ ਵੀ ਮੰਨ ਲੈਂਦੇ ਹਾਂ ਕਿ ਜੇ ਨੈਤਿਕਤਾ ਅਫਸਰਾਂ ਦੀ ਜਾਗ ਪਈ ਤੇ ਸਿੱਧਾ 50-50 ਹਜ਼ਾਰ ਵੀ ਕਿਸਾਨਾਂ ਦੇ ਖਾਤੇ 'ਚ ਪਾਤਾ, ਉਹ ਫੇਰ ਕਿਸਾਨਾਂ ਦਾ ਕੀ ਹੋ ਜੂ? ਜਿਸ ਕਿਸਾਨ ਨੇ 64,000, 65,000 ਪ੍ਰਤੀ ਏਕੜ ਠੇਕੇ ਤੇ ਲਈ ਹੈ, ਉਹਨੂੰ ਤੁਸੀਂ 50,000 ਵੀ ਦੇ ਦਿਓਗੇ?
30 ਕਿੱਲੇ ਜੀ।
ਸਾਰੀ ਦੀ ਸਾਰੀ ਠੇਕੇ ਤੇ ਲਈ?
ਹਾਂਜੀ, ਸਾਰੀ ਠੇਕੇ ਦਾ ਰਮਨ ਬਿਲਕੁਲ ਹੈ ਨਹੀਂ, ਮਤਲਬ ਹੀ ਨਹੀਂ, ਘਰ ਹੀ ਇਕੱਲਾ ਕੱਲ ਠੀਕ।
14-15,000 ਪ੍ਰਤੀ ਏਕੜ ਉਹ ਕਿੱਥੋਂ ਘਾਟਾ ਪੂਰਾ ਕਰੂਗਾ? ਜਿਹਨੇ ਕਣਕ ਦੀ ਫਸਲ ਚੋਂ ਮੁਨਾਫਾ ਕਮਾਉਣਾ ਸੀ, ਠੇਕਾ ਵੀ ਦੇਣਾ ਸੀ, ਆਪਦੀ ਕਬੀਲਦਾਰੀ ਵੀ ਚਲਾਉਣੀ ਸੀ, ਉਹ 50,000 ਨਾਲ ਉਹ ਕੀ ਕਰੂਗਾ? ਇਹ ਕੋਈ ਬਹੁਤੀ ਵੱਡੀ ਜਿੱਤ ਨਹੀਂ ਹੋਊਗੀ ਕਿਸਾਨਾਂ ਦੀ ਜੇ ਤੁਸੀਂ 50,000 ਰੁਪਇਆ ਵੀ ਲੈ ਕੇ ਦਿੱਤਾ। ਗੱਲ ਇਸ ਤੇ ਵਿਚਾਰ ਕਰੀਏ ਕਿ ਅੱਗਾਂ ਲਾਉਣ ਲਈ ਪੰਜਾਬ ਹੀ ਕਿਉਂ ਚੁਣਿਆ ਗਿਆ? ਪੰਜਾਬ ਹੀ ਕਿਉਂ ਚੁਣਿਆ ਗਿਆ? ਕੀ ਕਿਸੇ ਹੋਰ ਸੂਬੇ 'ਚ ਕਣਕ ਨਹੀਂ ਹੁੰਦੀ? ਰਾਜਸਥਾਨ 'ਚ ਨਹੀਂ ਹੁੰਦੀ? ਹਰਿਆਣਾ 'ਚ ਨਹੀਂ ਹੁੰਦੀ? ਮੱਧ ਪ੍ਰਦੇਸ਼ 'ਚ ਨਹੀਂ ਹੁੰਦੀ? ਹੁੰਦੀ ਹੈ। ਪੰਜਾਬ ਹੀ ਕਿਉਂ ਚੁਣਿਆ ਗਿਆ? ਇਸ ਤੇ ਗੌਰ ਕਰਨ ਦੀ ਲੋੜ ਹੈ। ਸੋਚੋ ਪੰਜਾਬੀਓ, ਸੋਚੋ ਜਰਾ। ਪਹਿਲਾਂ ਸਿੱਖਾਂ ਵਿੱਚ ਭਰਾ ਮਾਰੂ ਜੰਗ ਸ਼ੁਰੂ ਕਰਾਤੀ। ਕਿੱਥੇ? ਇੱਕ ਅਕਾਲ ਤਖਤ ਦੇ ਭਗੌੜੇ ਇੱਕ ਅਕਾਲ ਤਖਤ ਨੂੰ ਸਮਰਪਿਤ ਹੋ ਗਏ, ਦੋਨਾਂ ਦੇ ਵਿੱਚ ਟਕਰਾਅ ਕਰਾਇਆ ਕਿ ਇਹ ਇੱਧਰ ਉਲਝੇ ਰਹਿਣ। ਫਿਰ ਪੰਜਾਬ ਵਿੱਚ ਘੁਸਪੈਠੀਏ ਭੇਜੇ ਗਏ, ਜਿਹੜੇ ਸਰਕਾਰ 'ਚ ਘੁਸ ਗਏ। ਉਹਨਾਂ ਨੇ ਕਿਸਾਨਾਂ ਦੇ ਮੋਰਚੇ ਪੁੱਟੇ, ਉਹਨਾਂ ਨੇ ਕਿਸਾਨ ਕੁੱਟੇ, ਉਹਨਾਂ ਨੇ ਟੀਚਰ ਕੁੱਟੇ। ਦੋਸਤੋ, ਇੱਧਰ ਪੰਜਾਬ 'ਚ ਅੱਗਾਂ ਲਵਾਈਆਂ ਜਾ ਰਹੀਆਂ ਨੇ ਤੇ ਉਧਰ ਕਸ਼ਮੀਰ 'ਚ ਕੀ ਹੋ ਰਿਹਾ ਹੈ? ਕਸ਼ਮੀਰ ਦੇ ਪਹਿਲਗਾਮ 'ਚ ਸੈਲਾਨੀਆਂ ਉੱਤੇ ਕਿੰਨਾ ਕਹਿਰ ਕਮਾਇਆ ਗਿਆ, ਕਿਵੇਂ ਕਮਾਇਆ ਗਿਆ? ਇਹ ਕੋਈ ਅੱਤਵਾਦੀ ਨਹੀਂ ਸੀ। ਅੱਤਵਾਦੀ ਆਉਂਦੇ ਨੇ, ਗੋਲੀਆਂ ਦੀ ਬੁਛਾੜ ਕਰਕੇ ਚਲੇ ਜਾਂਦੇ ਨੇ, ਛੁਪ ਜਾਂਦੇ ਨੇ। ਘੱਟੋ ਘੱਟ ਕਹਿੰਦੇ ਅੱਧਾ ਘੰਟਾ, 35 ਮਿੰਟ ਉਹਨੇ ਕੱਲੇ ਕੱਲੇ ਨੂੰ ਚੁਣ ਚੁਣ ਕੇ, ਉਹਨਾਂ ਦੇ ਆਇਡੈਂਟੀ ਕਾਰਡ ਦੇਖ ਕੇ ਵੀ ਵਾਕਿਆ ਹੀ ਇਹ ਹਿੰਦੂ ਹੈ, ਉਹਨਾਂ ਨੂੰ ਗੋਲੀਆਂ ਨਾਲ ਉਡਾਇਆ ਗਿਆ। 35 ਮਿੰਟ ਤੱਕ ਕੋਈ ਨਹੀਂ ਪਹੁੰਚੀ, ਜਦੋਂ ਕਿ ਉੱਥੇ ਕਿੰਨੀਆਂ ਏਜੰਸੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਕੋਈ ਏਜੰਸੀ ਨਹੀਂ ਪਹੁੰਚੀ, ਜਾਣ ਬੁੱਝ ਕੇ ਨਹੀਂ ਪਹੁੰਚੀ। ਸਿਰਫ ਉਵੇਂ ਜਿਵੇਂ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਵੇਲੇ ਉਹ ਸੱਜਣ ਕੁਮਾਰ ਵਰਗਿਆਂ ਨੇ ਵੋਟਰ ਲਿਸਟਾਂ ਲੈ ਲੈ ਕੇ ਸਿੱਖਾਂ ਦੀ ਪਹਿਚਾਣ ਕੀਤੀ ਸੀ, ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਫੂਕਿਆ ਗਿਆ ਸੀ, ਉਵੇਂ ਜਿਵੇਂ ਇਹ ਸੈਲਾਨੀਆਂ ਦੀ ਪਹਿਚਾਣ ਕਰਕੇ ਇਹਨਾਂ ਨੂੰ ਮਾਰਿਆ ਗਿਆ। ਕਿੰਨੀ ਦਰਦਨਾਕ ਮੌਤ ਹੈ। ਅਜੇ ਇੱਕ ਦਾ ਵਿਆਹ ਥੋੜੇ ਦਿਨ ਹੀ ਹੋਇਆ ਸੀ, ਉਹ ਵਿਚਾਰੀ ਦੇ ਕਹਿੰਦੀ ਮੈਨੂੰ ਵੀ ਮਾਰ ਦਿਓ, ਨਹੀਂ ਮਾਰਿਆ, ਕਹਿੰਦੇ ਜਾ ਕੇ ਦੱਸ ਦੇ ਮੋਦੀ ਨੂੰ। ਦੋਸਤੋ, ਇਹਦੇ ਪਿੱਛੇ ਕੀ ਰਾਜ ਹੈ? ਇਹ ਹੈ ਕਿ ਇਹ ਜਿਹੜੇ ਹਿੰਦੂ ਮਾਰੇ ਨੇ, ਭਰਾ ਮਾਰੇ ਨੇ, ਇਹ ਮੁਸਲਮਾਨਾਂ ਨੇ ਮਾਰੇ ਹੋਣਗੇ।
ਤਾਂ ਕਿ ਹਿੰਦੂ ਵੀਰ ਮੁਸਲਮਾਨਾਂ ਦੇ ਖਿਲਾਫ ਭੜਕਣ, ਹਿੰਦੂ ਤੇ ਮੁਸਲਮਾਨ ਲੜਨ, ਹਿੰਦੂ ਤੇ ਸਿੱਖ ਲੜਨ। ਇਹੀ ਕੁਝ ਸਰਕਾਰ ਚਾਹੁੰਦੀ ਹੈ ਤਾਂ ਕਿ ਉਹ ਆਪਣਾ ਏਜੰਡਾ ਲਾਗੂ ਕਰ ਸਕੇ, ਆਪਣਾ ਏਜੰਡਾ ਲਾਗੂ ਕਰ ਸਕੇ। ਬਹੁਤ ਵਧੀਆ ਬਹਾਨਾ ਹੈ। ਕਾਰਨ ਕੀ ਹੈ? ਅਸੀਂ ਪਾਕਿਸਤਾਨ ਦਾ ਨਾਂ ਲੈ ਦਿੰਦੇ ਜਾਂ ਚੀਨ ਦਾ ਨਾਂ ਲੈ ਜਾਂ ਕਿਸੇ ਬੰਗਲਾਦੇਸ਼ ਦਾ ਨਾਂ ਲੈ, ਕਿਉਂ ਲੈ ਦਿੰਦੇ ਹਾਂ? ਕਿਉਂਕਿ ਸਾਡੀ ਵਿਦੇਸ਼ੀ ਨੀਤੀ ਚੰਗੀ ਨਹੀਂ। ਜੇ ਸਾਡੀ ਵਿਦੇਸ਼ੀ ਨੀਤੀ ਚੰਗੀ ਹੋਵੇ, ਉਹ ਸਾਡੇ ਗੁਆਂਢੀ ਸਾਡੇ ਨਾਲ ਦੁਸ਼ਮਣੀ ਕਿਉਂ ਕਰਨ ਬਈ? ਵਾਜਪਾਈ ਵੇਲੇ ਵੀ ਤਾਂ ਇਹੋ ਜਿਹਾ ਕੁਝ ਹੋਇਆ ਸੀ, ਉਹਨੇ ਦੋਸਤੀ ਦਾ ਹੱਥ ਮਿਲਾਇਆ ਸੀ। ਬਾਅਦ ਚ ਮੁਸ਼ੱਰਫ ਨੇ ਜੋ ਕਰਤੂਤ ਕੀਤੀ, ਉਹਦੀ ਬਦੌਲਤ ਇਹ ਹਾਲਾਤ ਵਿਗੜੇ। ਹੁਣ ਵੀ ਹਾਲਾਤ ਸੁਧਰ ਸਕਦੇ ਨੇ, ਪਰ ਅਸੀਂ ਨਹੀਂ ਸੁਧਾਰਨਾ ਚਾਹੁੰਦੇ, ਸਰਕਾਰਾਂ ਨਹੀਂ ਸੁਧਾਰਨਾ ਚਾਹੁੰਦੀਆਂ। ਇਹੋ ਜਿਹੇ ਨਾਜ਼ੁਕ ਮੌਕੇ ਤੇ ਅਸੀਂ ਤਾਂ ਆਪਣੇ ਦੇਸ਼ ਨਾਲ ਹੀ ਖੜਾਂਗੇ। ਉਹਨਾਂ ਨੂੰ ਇਹੀ ਜ਼ੋਰ ਦੇਵਾਂਗੇ ਕਿ ਤੁਸੀਂ ਆਪਣੀ ਵਿਦੇਸ਼ੀ ਨੀਤੀ 'ਚ ਸੁਧਾਰ ਕਰੋ। ਇੱਕ ਵਾਰਨਿੰਗ ਹੋਰ, ਪੰਜਾਬੀਓ, ਜੇ ਹੁਣ ਵੀ ਨਾ ਜਾਗੇ, ਜੇ ਹੁਣ ਵੀ ਨਾ ਸਮਝੇ, ਅੱਜ ਤਾਂ ਤੁਹਾਡੀਆਂ ਕਣਕਾਂ ਨੂੰ ਅੱਗ ਲੱਗੀ ਹੈ, ਕੱਲ੍ਹ ਨੂੰ ਤੁਹਾਡੇ ਘਰਾਂ ਨੂੰ ਅੱਗ ਲੱਗੂ, ਕੱਲ੍ਹ ਦੇ ਤੁਹਾਡੇ ਘਰਾਂ ਤੇ ਬੁਲਡੋਜ਼ਰ ਚੱਲਣਗੇ। ਜਾਗੋ। ਇਹ ਕੌਣ ਹੈ? ਕੀ ਇਹ ਸਾਰਾ ਕੁਝ ਵੋਟਾਂ ਲਈ ਹੋ ਰਿਹਾ ਹੈ? ਤਾਂ ਵੋਟਾਂ ਲਈ ਸੁਚੇਤ ਹੋ ਜਾਓ। ਤੁਸੀਂ 92 ਜਿਤਾ ਕੇ ਭੇਜੇ ਸੀ ਕਿ ਕੋਈ ਬਦਲਾਅ ਲਿਆਉਣਗੇ, ਇਹਨਾਂ ਨੇ ਨਹੀਂ ਲਿਆਂਦਾ, ਤੇ ਤੁਸੀਂ ਬਦਲਾਅ ਲਿਆਓ। ਹੁਣ ਤੁਸੀਂ ਬਦਲਾਅ ਲਈ ਤਿਆਰ ਹੋ ਜਾਓ। ਜੇ ਤੁਸੀਂ ਬਦਲਾਅ ਵਧੀਆ ਲਿਆਂਦਾ ਤਾਂ ਇਹਨਾਂ ਸਿਆਸਤਦਾਨਾਂ ਨੂੰ ਵੀ ਕੰਨ ਹੋ ਜਾਣਗੇ ਨਾ, ਫਿਰ ਕਦੇ ਹਿੰਦੂਆਂ ਦੀ, ਨਾ ਸਿੱਖਾਂ ਦੀ, ਨਾ ਮੁਸਲਮਾਨਾਂ ਦੀ ਆਪਸ 'ਚ ਕਦੇ ਲੜਾਈ ਹੋਊਗੀ। ਸੋਚਣਾ ਪਊ ਪੰਜਾਬ ਨੂੰ। ਪੁਲਵਾਮਾ ਵੀ ਇਹੀ ਹੋਇਆ। ਚਿੱਠੀ ਸਿੰਘਪੁਰਾ ਵਿੱਚ 36 ਸਿੰਘ ਮਾਰੇ ਗਏ, 35-36 ਸਿੰਘ। ਕਿਉਂ ਮਾਰੇ ਗਏ? ਹੋਇਆ ਕਿਸੇ ਨੂੰ ਦੁਸ਼ਮਣੀ ਕਿਸੇ ਨਾਲ ਨਹੀਂ ਸੀ, ਉਹ ਸਿੰਘਾਂ ਦਾ ਹੀ ਪਿੰਡ ਸੀਗਾ ਉਹ। ਕਿਉਂਕਿ ਉਦੋਂ ਅਮਰੀਕਾ ਤੋਂ ਵੱਡਾ ਥਾਣੇਦਾਰ ਆਇਆ ਸੀ, ਹੁਣ ਛੋਟਾ ਥਾਣੇਦਾਰ ਆਇਆ ਹੋਇਆ ਹੈ। ਇਹ ਅਮਰੀਕਾ ਦੇ ਥਾਣੇਦਾਰ ਨਾਲ ਹੀ ਕਿਉਂ ਜੁੜੀਆਂ ਨੇ ਇਹ ਘਟਨਾਵਾਂ? ਇਹਦੇ ਬਾਰੇ ਵੀ ਸੋਚਣਾ ਪਊ। ਓਏ, ਉਹ ਅਮਰੀਕਾ ਜਿਹਨੇ ਸਾਡੇ ਨੌਜਵਾਨ, ਬੇਰੁਜ਼ਗਾਰ ਨੌਜਵਾਨ, ਬੇਦੋਸ਼ ਨੌਜਵਾਨ ਨੂੰ ਹੱਥਕੜੀਆਂ ਤੇ ਬੇੜੀਆਂ ਲਾ ਕੇ ਇੱਥੇ ਭੇਜਿਆ ਸੀ, ਅੱਜ ਉਹੀ ਅਮਰੀਕਾ ਇਹ ਜਦੋਂ ਇੱਥੇ ਆਉਂਦਾ, ਅਸੀਂ ਫੁੱਲਾਂ ਨਾਲ ਉਹਦਾ ਸਵਾਗਤ ਕਰਦੇ ਹਾਂ। ਸਾਨੂੰ ਇਹਦੇ ਬਾਰੇ ਵੀ ਸੋਚਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।